ਇਹ ਉਹਨਾਂ ਸੱਜਣਾਂ ਵਾਸਤੇ ਜਿਹੜੇ ਦੁਨੀਆ ਤੋਂ ਦੂਰ ਚਲੇ ਗਏ। ਬਾਈ ਰਾਜਵੀਰ ਜਵੰਦਾ, ਵਰਿੰਦਰ ਘੁੰਮਣ, ਸਾਰਿਆਂ ਨੇ ਦੇਖੀ ਹੈ ਨਾ ਤਸਵੀਰ? ਗਾਇਕੀ ਦਾ ਬਾਦਸ਼ਾਹ ਰਾਜਵੀਰ ਜਵੰਦਾ ਔਰ ਵਰਿੰਦਰ ਘੁੰਮਣ, ਇੱਕ ਮਾਂ ਦਾ ਝੋਟੇ ਜਿੱਡਾ ਪੁੱਤ ਚਲਾ ਗਿਆ ਯਾਰ, ਝੋਟੇ ਜਿੱਡਾ ਪੁੱਤ। ਪਰ ਮੈਂ ਕੱਲ੍ਹ ਵੀ ਪ੍ਰੋਗਰਾਮ ਤੇ ਕਿਹਾ, ਅੱਜ ਵੀ ਕਹਿਣਾ, ਨੌਜਵਾਨੋ, ਇਹ ਦੋਵੇਂ ਇਨਸਾਨ ਸਾਨੂੰ ਬਹੁਤ ਵੱਡੀ ਇੱਕ ਸੂਝ ਦੇ ਕੇ ਗਏ ਆ। ਉਹ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ। ਪਰ ਇੱਕ ਸਿਧਾਂਤ ਦੇ ਗਏ ਆ, ਸਰੀਰ ਵਿੱਚ ਦੋਵੇਂ ਫਿੱਟ ਸੀ, ਸਰੀਰ ਕੰਮ ਨਹੀਂ ਆਇਆ। ਪੈਸੇ 'ਚ ਦੋਵੇਂ ਪੂਰੇ ਸੀ, ਪੈਸਾ ਨਹੀਂ ਕੰਮ ਆਇਆ। ਸੋਹਣੇ ਦੋਵੇਂ ਹੀ ਰੱਜ ਕੇ ਸੀ, ਹੁਸਨ ਕੰਮ ਨਹੀਂ ਆਇਆ। ਪਰ ਬੰਦਗੀਆਂ ਨੇ, ਇਬਾਦਤਾਂ ਨੇ ਅੱਜ ਪੂਰੀ ਦੁਨੀਆ 'ਚ ਉਹਨਾਂ ਦਾ ਨਾਂ ਰੋਸ਼ਨ ਕਰਤਾ, ਰਹਿੰਦੀ ਦੁਨੀਆ ਤੱਕ ਨਾਂ ਰਹੂਗਾ ਉਹਨਾਂ ਦਾ। ਜਿਹੜੇ ਬੰਦਗੀ ਕਰਦੇ ਆ ਨਾ, ਤੇ ਰਹਿੰਦੀ ਦੁਨੀਆ ਤੱਕ ਸਤਿਗੁਰੂ ਉਹਨਾਂ ਦਾ ਨਾਮ ਰੱਖਦਾ ਹੈ, ਰਹਿੰਦੀ ਦੁਨੀਆ ਤੱਕ। ਨਹੀਂ ਤੇ ਮਰਦੀ ਰੋਜ਼ ਹੀ ਦੁਨੀਆ ਬਾਬਾ, ਕੌਣ ਕਿਸੇ ਨੂੰ ਪੁੱਛਦਾ ਹੈ? ਅੱਜ ਜਦੋਂ ਬਾਈ ਰਾਜਵੀਰ ਜਵੰਦਾ ਜੀ ਗਏ ਜਾਂ ਵਰਿੰਦਰ ਘੁੰਮਣ ਗਿਆ, ਉਹਦੇ ਨਾਲ ਹਿੰਦੁਸਤਾਨ 'ਚ ਹੋਰ ਵੀ ਮੌਤਾਂ ਹੋਈਆਂ ਹੋਣਗੀਆਂ, ਪੰਜਾਬ 'ਚ ਹੋਈਆਂ ਹੋਣ, ਕਿਸੇ ਨੂੰ ਪਤਾ ਲੱਗਾ? ਪਰ ਜਿਹਨੇ ਕਰਨੀ ਕੀਤੀ ਹੋਵੇ, ਸਤਿਗੁਰੂ ਉਹਦੀ ਗੁੱਡੀ ਹਮੇਸ਼ਾ ਚੜ੍ਹਾ ਕੇ ਰੱਖਦਾ ਹੈ। ਯਾਦ ਰੱਖਿਓ।